ਜਿਸ ਦੇ ਸਭ ਜਾਏ ਬਖਤ ਵਾਪਸ ਸੰਗਤ ਮਨ ਜਾਵੇ ਕਰ ਸਾਹਿਬ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਨੌਵੇਂ ਪਾਤਸ਼ਾਹ ਦੀ ਜੋਤ ਰੋਜ਼ ਵੱਡਾ ਧੰਨ ਧੰਨ ਸਾਹਿਬ ਸ੍ਰੀ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਆਪਣਾ ਧਿਆਨ ਕਰਕੇ ਖਾਲਸਾ ਜੀ ਸਾਹਿਬ ਫਤਿਹ ਜੀ।
ਵਾਹਿਗੁਰੂ।
ਦੀਵਾਨ ਦੀਵਾਨ ਮੈਂ ਦਾਣੇ ਦੇ ਦਾਨ ਵਰਤਨ ਦੀ ਵਰਤਨ ਵਰਤਨ ਦੀ ਵਰਤਨ ਵਰਤਨ ਦੀ ਵਰਤਨ ਵਾਸਤੇ ਦੀ ਵਾਸਤੇ ਮੈਂ ਥਾਲਿਆਂ ਦੇ ਥਾਲ ਵਿੱਚ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ, ਸ਼੍ਰੀ ਸਿੰਘ ਧੰਨ ਧੰਨ ਸਾਹਿਬ ਸ੍ਰੀ ਰਾਮਦਾਸ ਮਾਸਟਰ। ਚਲੋ ਹੁਣ ਤੇ ਬਾਹਰ ਜਥੇਬੰਦੀ ਨੂੰ ਮਾਰੀ ਕਿਰਪਾ ਕਰਦੀ, ਗੱਡੀਆਂ ਗੁੱਡੀਆਂ ਦੇਤੀਆਂ, ਉਦੋਂ ਗੱਡੀਆਂ ਨਹੀਂ ਹੁੰਦੀਆਂ ਤੇ ਪਾਲਕੀ ਡਿੱਕਣੀ ਛੇ ਛੇ ਘੰਟੇ ਪਹਿਲਾਂ।
ਵਾਹਿਗੁਰੂ।
ਤੇ ਜੇ ਇਹੋ ਕਾਰਵਾਈ ਐਸਜੀਪੀਸੀ ਨੇ ਕਰਨੀ ਹੁੰਦੀ ਨਾ, ਪਹਿਲਾਂ ਤੁਹਾਨੂੰ ਇੱਕ ਲਿਖਤੀ ਸ਼ਿਕਾਇਤ ਦੇਣੀ ਪੈਣੀ, ਪੜਤਾਲ ਹੋਣੀ ਸੀ, ਉਸ ਤੋਂ ਬਾਅਦ ਸ਼ਾਇਦ ਕਾਰਵਾਈ ਹੋਣੀ ਸੀ ਸ਼ਾਇਦ।
ਹਾਂ,
ਸਾਡੇ ਆਪਣੀ ਤੇ ਘੱਟ ਆ
ਅੱਜ ਤੇ ਫੋਟੋਆਂ ਇਹਨਾਂ ਦੀਆਂ ਵੇਖ ਲਓ, ਕਿੰਨੀ ਬੇਅਦਬੀ ਆ ਮਹਾਰਾਜ ਦੇ ਹਰਿਮੰਦਰ ਸਾਹਿਬ ਦੀ, ਉਹ ਵੇਖ ਲਓ।
ਤੇ ਇਹਨੂੰ ਤਾਂ ਬੇਅਦਬੀ ਮੰਨਦੇ ਨਹੀਂ ਇਹਦੇ।
ਤੇ ਧੰਨ ਗੁਰੂ ਗ੍ਰੰਥ ਸਾਹਿਬ ਨੂੰ ਇਹ ਹੈ।
ਤਿੰਨ ਤਿੰਨ ਢਾਈ ਹੋ ਚੱਲੇ ਘੱਟੋ ਘੱਟ।
ਆਓ ਜੀ, ਆ ਜੇ ਮਾਲਕ, ਆਓ ਕਾਲੀ ਜੀ ਕਾਲਾ ਜੀ।
ਤੁਸੀਂ ਆਪੇ ਹਿਸਾਬ ਲਾ ਲਓ। ਉਹ ਮਹੰਤ ਚਰਨ ਪ੍ਰਕਾਸ਼ ਨਾਲ ਇਹ ਉਹਨਾਂ ਦੇ ਬਜ਼ੁਰਗ ਬਾਪੂ ਆ, ਇਹ ਕਹਿੰਦੇ ਵੀ ਇਹਨਾਂ ਨੇ ਪ੍ਰਕਾਸ਼ ਕੀਤਾ।
ਆਇਓ ਚਰਨ ਪ੍ਰਕਾਸ਼ ਜੀ।
ਆਜੋ ਆਜੋ।
ਆ ਮਲਾਓ ਚਰਨ ਪ੍ਰਕਾਸ਼ ਨੂੰ ਬਾਪੂ।
ਖਾਲਸਾ ਵਾਹਿਗੁਰੂ। ਕਿੰਨੇ ਕੁ ਚਿਰ ਤੋਂ ਪ੍ਰਕਾਸ਼ ਕੀਤਾ ਹੈ
ਕੋਈ ਨਹੀਂ, ਕੋਈ ਨਹੀਂ।
ਇਹ ਬਾਬਾ ਹੀ ਕਰਦੇ, ਬਾਬਾ ਜੀ
ਆ ਸਿੰਘ ਆ ਪਲੇਟ ਚ ਪਾ।
ਤੁਸੀਂ?
ਆਪਣੇ।
ਤੁਸੀਂ ਤੁਸੀਂ ਦੱਸੋ, ਚਲੋ ਬਜ਼ੁਰਗ ਹੋ।
ਮੈਂ ਮੈਂ ਨਹੀਂ ਕਰਦਾ ਜੀ।
ਨਹੀਂ ਨਹੀਂ, ਕਦੋਂ ਕੁ ਤੱਕ ਪ੍ਰਕਾਸ਼ ਇਹ ਦੁਕਾਨ ਦੇ ਵਿੱਚ ਕੀਤਾ ਆਪ ਜੀ ਨੇ, ਉਹ ਤੇ ਦੱਸ ਦਿਓ।
ਦਸ ਸਾਲ ਕਹਿੰਦੇ ਬਾਬਾ ਨੇ, ਪਰ ਦੋ ਹਜ਼ਾਰ ਸੱਤ ਦਾ ਪ੍ਰਕਾਸ਼ ਹੈ ਤੇ ਜੇ ਸੱਤ
ਦਸ ਸਾਲ ਕਿੰਨੇ ਸਾਲ ਹੋ ਗਏ?
ਬਾਬਾ ਜੀ ਨੂੰ ਪਤਾ ਹੋਣਾ ਯਾਰ ਮੈਨੂੰ।
ਹਰ ਹਰਿਮੰਦਰ ਸਾਹਿਬ ਲਾਗੇ ਹੀ ਆ,
ਸਾਲ ਛੇ ਦੀ ਪ੍ਰਕਾਸ਼ ਆ,
ਹਾਂਜੀ ਹਾਂਜੀ ਹਾਂਜੀ
ਹਰਿਮੰਦਰ ਸਾਹਿਬ ਲਾਗੇ ਹੀ ਆ। ਪਤਾ ਆਪ ਜੀ ਨੂੰ ਉੱਥੇ ਕੀ ਮਰਿਆਦਾ ਵਾ?
ਹਾਂਜੀ ਹਾਂਜੀ
ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ।
ਛੇ ਦੀ ਮਹਾਰਾਜ ਦੀ ਸਫਾਈ ਹੈ, ਹਿਸਾਬ ਲਾ ਲਓ।
ਵਾਹਿਗੁਰੂ ਵਾਹਿਗੁਰੂ।
ਤੇ ਜੇ ਛੇ ਸੱਤ ਚ ਲਿਆਏ ਹੋਣਗੇ, ਚੌਦਾਂ ਸਾਲ ਬਣਦੇ ਆ।
ਤੇ ਦਸ ਚ ਵੀ ਆ ਗਿਆ ਹੋ ਗਿਆ ਤੇ ਚੌਦਾਂ ਸਾਲ ਤਾਂ ਵੀ ਬਣ ਜਾਂਦੇ ਆ, ਤਾਂ ਵੀ ਦਸ ਚ ਵੀ ਆ ਗਿਆ।
ਤੇਰਾ ਬਾਪੂ ਆ
ਬਾਪੂ ਉਹ ਬਜ਼ੁਰਗ, ਬਾਪੂ ਤਾਂ ਨਾ ਹੀ ਲੱਗੀ ਸ਼ਾਇਦ ਵਾਲੀ ਤੇ ਉਹ ਠੀਕ ਨਹੀਂ ਹੈ।
ਉਹ ਤੇ ਹੁਣ ਹੋ ਗਏ ਤੇ ਚੱਕਰ
ਉਹ ਤੇ ਤੁਹਾਡੂ ਹੀ ਤੁਹਾਡੀ ਜੋ ਮੇਰੀ ਬਣਦੀ ਆ, ਆਪਾਂ ਸਿੱਖ ਭਰਾ ਹੀ ਆ
ਉਹ ਤਾਂ ਕਰਦਾ ਨਹੀਂ ਸੇਵਾ।
ਜੇ ਮੰਨ ਲਓ ਇਹਨਾਂ ਕੋਲ ਨਹੀਂ ਸੇਵਾ ਹੋਈ ਤੇ ਚੁਕਾ ਦਿੰਦੇ ਆ ਮਹਾਰਾਜ ਦਾ ਸਰੂਪ।
ਕਿ ਨਹੀਂ? ਦੱਸ ਦੋ।
ਚਲੋ ਮੰਨ ਲਿਆ ਬਾਪੂ ਜੀ ਨੇ ਪ੍ਰਕਾਸ਼ ਕੀਤਾ, ਮੰਨ ਲਿਆ ਤੁਹਾਡੀ ਗੱਲ,
ਧੰਨ ਗੁਰੂ ਗ੍ਰੰਥ ਸਾਹਿਬ ਜੀ ਤੇ ਰੋਜ਼ ਮੀਡੀਆ ਤੇ ਗੱਲ ਆ ਰਹੀ ਕਿ ਨਹੀਂ?
ਹਾਂ, ਜਿੰਨਾ ਚਿਰ
ਰੋਜ਼ ਕੋਈ ਨਾ ਕੋਈ ਸੋਸ਼ਲ ਮੀਡੀਆ ਤੇ ਗੱਲ ਆਉਂਦੀ ਕਿ ਨਹੀਂ ਗੁਰੂ ਗ੍ਰੰਥ ਸਾਹਿਬ ਜੀ ਦੇ?
ਤੁਹਾਡੇ ਕੋਲੋਂ ਸੇਵਾ ਨਹੀਂ ਹੁੰਦੀ। ਤੁਸੀਂ ਤੁਸੀਂ ਤੁਹਾਡੇ ਨਿਹੰਗ ਸਿੰਘ ਬਾਬੇ ਵਾਕਫ ਸੀਗੇ,
ਚਲੋ ਗਲਤੀ ਹੋ ਗਈ ਭਾਈ।
ਹੂੰ
ਸਾਡੇ ਵਾਸਤੇ ਤੁਸੀਂ ਪੁਲਿਸ ਲੈ ਆਈ ਮਿੰਟ 'ਚ ਇਹ ਕਹਿ ਕੇ।
ਇਹ ਤਾਂ ਕੁਛ ਕਰਨਾ ਮੈਂ
ਪੁਲਿਸ ਨੂੰ ਕੀ ਕਹਿ ਕੇ ਲਿਆਏ ਜੇ ਪਤਾ ਤੁਹਾਨੂੰ? ਵੀ ਨਿਹੰਗ ਕਬਜ਼ਾ ਕਰਨ ਆਏ ਆ।
ਮੈਂ ਤਾਂ ਕਿਹਾ ਨਹੀਂ। ਕਿਹਨਾਂ ਨੇ ਕਿਹਾ?
ਤੁਸੀਂ ਪੁਲਿਸ ਨੂੰ ਕਿਹਾ ਜਾ ਕੇ,
ਭਾਈ ਮੈਂ ਮੈਨੂੰ ਪਤਾ ਗਿਆ।
ਦੱਸੋ ਜਾ ਕੇ ਪੁਲਿਸ ਨੂੰ ਪਤਾ ਕੀ ਬਾਬਾ ਜੀ, ਉਹ ਐਸਐਚਓ ਨੇ ਤੁਹਾਨੂੰ ਖੁਦ ਕਿਹਾ ਵਾ, ਮੈਂ ਤੁਸੀਂ ਕਿੱਧਰ ਆ ਗਏ ਜੀ, ਤੁਹਾਨੂੰ ਮੈਂ ਬੁਲਾਇਆ ਹੀ ਨਹੀਂ।
ਨਹੀਂ ਬਾਬਾ ਜੀ, ਮੈਂ ਕਿੱਥੇ ਗਿਆ? ਬੁਲਾਓ ਤੁਸੀਂ।
ਉਹ ਚਲੋ ਇਹਨਾਂ ਨੇ ਗਾੜੀ ਕਿਸੇ ਨੂੰ ਫੋਨ ਕੀਤਾ ਹੋਣਾ, ਉਹਨਾਂ ਨੇ ਗਾੜੀ ਕਿਹਾ।
ਇਹਨਾਂ ਸਾਨੂੰ ਇਹ ਗੱਲ ਕਹੀ ਆ ਕਿ ਨਿਹੰਗ ਦੁਕਾਨ ਤੇ ਕਬਜ਼ਾ ਕਰਨ ਪੈ ਗਏ ਆ।
ਕਬਜ਼ਾ ਹਾਂ, ਸਾਨੂੰ ਕੀ ਲੈਣਾ ਦੇਣਾ ਤੁਹਾਡੀ ਦੁਕਾਨ ਨਾਲ?
ਦੱਸੋ, ਪੁੱਛ ਲਓ, ਤੁਹਾਡੇ ਸਾਹਮਣੇ ਹੀ ਆ।
ਕਿਹਾ ਹੀ ਕੋਈ ਬਾਬਾ ਜੀ, ਆਪਾਂ ਕਿਉਂ ਮੈਂ ਕਿਉਂ ਪਾਵਾਂ ਬਾਬਾ
ਮੈਂ ਤੁਹਾਡੇ ਸਾਹਮਣੇ ਕਢਾਉਣਾ ਐਸਐਚਓ
ਇਹ ਆ ਇਹ
ਤੇ ਸਾਡੀ ਗੱਲ ਮੰਨਦਾ ਸਾਡਾ ਰੱਖਿਆ ਦੁਕਾਨ
ਨੂੰ, ਮੈਂ ਤੁਹਾਨੂੰ ਘੁਆ ਦੇਣਾ ਐਸਐਚਓ।
ਬਾਬਾ ਜੀ, ਸਾਨੂੰ ਤੁਹਾਡੇ ਤੇ ਯਕੀਨ ਨਹੀਂ ਹੈਗਾ। ਇੱਧਰ ਮੇਰੀ ਗੱਲ ਸੁਣੋ, ਤੁਸੀਂ ਤੇ ਇੱਥੇ ਚਾਬੀ ਤੇ ਦੋ ਘੰਟੇ ਮੁੱਕਰ ਕੇ ਤੇ ਮੁੜ ਕੇ ਕਹਿੰਦੇ ਤੁਸੀਂ
ਪਹਿਲਾਂ ਦੱਸੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਹਰਿਮੰਦਰ ਸਾਹਿਬ ਵੇਖਿਆ ਆਪ ਜੀ ਨੇ ਕਿੱਦਾਂ ਹੁੰਦਾ?
ਹਾਂਜੀ।
ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ।
ਨਾ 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 ਨਾ,
ਤੁਹਾਨੂੰ ਪਤਾ ਰੋਜ਼ ਮੀਡੀਆ ਤੇ ਗੱਲ ਆਉਂਦੀ ਆ, ਰੋਜ਼ ਆਉਂਦੀ ਕਿ ਨਹੀਂ ਆਉਂਦੀ ਗੁਰੂ ਗ੍ਰੰਥ ਸਾਹਿਬ ਜੀ ਬੇਅਦਬੀਆਂ ਬਾਰੇ ਅੰਮ੍ਰਿਤਸਰ ਦੇ ਵਿੱਚ ਵੀ?
ਪਹਿਲਾਂ ਸਾਨੂੰ ਇਹ ਗੱਲ ਕਹੀ ਵੀ ਮੈਂ ਗ੍ਰੰਥੀ ਰੱਖਿਆ ਵਾ, ਸਵੇਰੇ ਸ਼ਾਮ ਸੇਵਾ ਕਰਦਾ, ਪ੍ਰਕਾਸ਼ ਕਰਦਾ।
ਹਾਂ, ਲੈ ਇਹਨੇ
ਮੁੜ ਕੇ ਉਹ ਵੀ ਗੱਲ ਝੂਠੀ ਨਿਕਲੀ।
ਨਾ ਨਾ, ਅੱਗੇ ਇਹਨੂੰ ਫੋਨ ਕੀਤਾ ਇਹਨਾਂ ਨੇ ਕਿ ਗ੍ਰੰਥੀ ਕੋਈ ਭੇਜੋ ਬਣਾ ਕੇ ਇੱਥੇ।
ਮੌਕੇ ਤੇ ਗ੍ਰੰਥੀ ਆਏ ਭੇਜ ਦੋ ਕੋਈ ਜਿਹੜਾ ਆ ਕੇ ਸਾਹਮਣੇ ਜ਼ਿੰਮੇਵਾਰੀ।
ਤੇ ਸ਼੍ਰੋਮਣੀ ਕਮੇਟੀ ਵਾਲਾ ਬੁਲਾਉਣਾ ਸੀ ਕੋਈ ਤੁਹਾਨੂੰ?
ਨਹੀਂ, ਮੈਂ ਕਿਉਂ ਆਉਣਾ?
ਤੇ ਗੁਰੂ ਗ੍ਰੰਥ ਸਾਹਿਬ ਉਹਨਾਂ ਨੇ ਦਿੱਤੇ ਸੀ ਆ ਤੁਹਾਨੂੰ, ਤੇ ਉਹ ਉਹਨਾਂ ਨੇ ਕੋਈ ਨਾ ਕੋਈ ਗ੍ਰੰਥੀ ਭੇਜਣਾ ਸੀ।
ਬਾਬਾ ਜੀ, ਝੂਠ ਦੇ ਪੈਰ ਨਹੀਂ ਹੁੰਦੇ।
ਇਹ ਇਹਨਾਂ ਨੇ ਦਿੱਤਾ ਤੁਹਾਨੂੰ, ਜੋ ਦਿੱਤਾ ਇਹਨਾਂ ਮਹਾਰਾਜ ਨੇ ਦਿੱਤਾ ਵਾ, ਤੇ ਤੁਸੀਂ ਤੇ ਮਹਾਰਾਜ ਦੀ ਬੇਕਦਰੀ ਕਰਤੀ ਹੈ।
ਪਰ ਇਹ ਆ ਵੀ ਜੋ ਇਹਨਾਂ ਕੀਤਾ ਉਹ ਬਹੁਤ ਮਾੜਾ।
ਪਤਾ ਨਹੀਂ ਕਿਹੜਾ ਪਾਪ ਤੁਸੀਂ ਕੀਤਾ ਸੀ, ਛੱਡੋ, ਪਤਾ ਨਹੀਂ ਸੱਚੀ ਗੱਲ ਜੇ ਪਤਾ ਕਿਹੜਾ ਗੁਨਾਹ ਤੁਸੀਂ ਕੀਤਾ ਜਿਹੜਾ ਤੁਹਾਡੇ ਸਾਹਮਣੇ ਆਉਂਦਾ।
ਉਹਨਾਂ ਨੇ ਦਿੱਤਾ ਸੀ ਤੇ ਅੱਜ ਉਹਨਾਂ ਨੇ ਹੀ ਸਾਰਾ ਕੁਝ ਕੀਤਾ ਹੈ। ਜੇ ਉਹਨਾਂ ਦੀ ਸੇਵਾ ਨਹੀਂ ਸਾਂਭ ਸੰਭਾਲ ਨਹੀਂ ਕੀਤੀ ਤੇ
ਤਾਂ ਦਸਾਂ ਪਾਤਸ਼ਾਹ ਦੀ ਜਗਦੀ ਜੋਤ ਆ ਗੁਰੂ ਗ੍ਰੰਥ ਸਾਹਿਬ ਜੀ, ਉੱਥੇ ਮੋਢਾ ਲਾਉਣ ਤੋਂ ਡਰਦੇ ਆ ਹਰਿਮੰਦਰ ਸਾਹਿਬ।
ਆਹ ਫੋਟੋ ਨਹੀਂ ਆ ਜਿਹੜੀ ਤੁਸੀਂ ਬਣਾਉਂਦੇ ਜੇ ਨਾ, ਇਹ ਨਾ ਸਮਝੋ ਵੀ ਇਹ ਕਾਲਪਨਿਕ ਤਸਵੀਰ
ਵਾਹਿਗੁਰੂ। ਹਾਂਜੀ ਦਰਸ਼ਨ
ਆ ਤੇ ਪੰਜ ਪ੍ਰਕਾਰ
ਹੈ ਮਹਾਰਾਜ।
ਪਾਤਸ਼ਾਹ, ਬੇਨਤੀ ਏਦਾਂ ਵਾ ਕਿ ਬਸ ਹੁਣ ਮਹਾਰਾਜ ਨੂੰ ਪਾਲਕੀ ਸਾਹਿਬ ਸਵਾਰੀ ਕਰਕੇ ਤੇ ਫੇਰ ਹੀ ਆਇਆ ਜਾਣਾ ਜੀ।
ਦੇ ਦਰਸ਼ਨ ਦੱਸੇ ਮਹਾਰਾਜ ਜੀ ਨੇ, ਚਿੱਤਰ ਦਰਸ਼ਨ, ਸੁਪਨ ਦਰਸ਼ਨ, ਪ੍ਰਤੱਖ ਦਰਸ਼ਨ, ਮਹਾਰਾਜ ਦਰਸ਼ਨ ਹੋਏ, ਐਵੇਂ ਨਹੀਂ ਘਰਾਂ 'ਚ ਲੋਕੀ ਜਾ ਕੇ ਲਾਉਂਦੇ। ਅੱਜ ਇਹਦਾ ਇਹਨਾਂ ਦੇ ਵੇਖ ਕੀ ਬਣਿਆ ਵਾ, ਇਹਨਾਂ ਦੇ ਵੇਖ
ਨਹੀਂ ਨਹੀਂ, ਆ ਤੇ ਜਾਣਾ ਜੇ ਹੁਣ ਆ ਵੇਟ ਹੀ ਕਰਦੇ ਪਾਲਕੀ ਸਾਹਿਬ ਦਾ
ਉਹਨਾਂ ਨੇ ਇਹ ਤਾਂ ਪੈਰਾਂ 'ਚ ਸ਼ਬਦ ਪਏ ਆ ਇਧਰ,
ਆ ਹਰਿਮੰਦਰ ਸਾਹਿਬ ਦੀ ਫੋਟੋ ਆ,
ਕਰਾ ਕੇ ਤੇ ਇਧਰੋਂ ਆ ਜਾਣਾ। ਜੇ ਆਏ ਨਾ
ਪੈਰਾਂ 'ਚ ਸ਼ਬਦ
ਆ ਵੇਖ, ਆ
ਥੋੜਾ ਜਿਹਾ ਚਿਰ ਨਾ
ਪਏ ਬਾਬਾ ਜੀ ਯਾਰ।
ਵੇਖ, ਆ ਵੇਖ, ਹਰਿਮੰਦਰ ਸਾਹਿਬ ਦੀ ਫੋਟੋ ਆ, ਹਰਿਮੰਦਰ ਸਾਹਿਬ ਦੀ ਫੋਟੋ ਆ।
ਮਹਾਰਾਜ ਦਾ ਤੁਹਾਨੂੰ ਪਤਾ ਇੱਥੇ ਬੇਅਦਬੀ ਹੋਣ ਡਈ, ਖਲੋਤੇ ਕੋਈ ਗੱਲ ਨਹੀਂ।
ਚਲੋ ਜੀ, ਆ ਵੇਖੋ ਭਾਈ ਸਾਹਿਬ ਜੀ, ਆ ਦੱਸੋ ਇਹਨਾਂ ਕੀ ਕਰੀਏ ਹੁਣ?
ਬਸ ਆ ਪਾਲਕੀ ਆਉਣ ਆਉਣ ਵਾਲੀ ਆ
ਤੇ ਫਿਰ ਮੈਂ ਆ ਵੇਖੋ, ਆ
ਇਹ
ਕੇ ਕਰਾ ਕਰਾ ਕੇ
ਵੇਖੋ,
ਹੈ ਨਹੀਂ ਇਹਨਾਂ ਵਾਸਤੇ ਤਾਂ ਬਿਜ਼ਨਸ ਆ ਬਾਬਾ ਜੀ,
ਮਹਾਰਾਜ ਦਸ ਬੇਨਤੀ ਕਰਕੇ ਤੇ
ਆ ਆ
ਇਹਨਾਂ ਦਾ ਧੰਦਾ
ਆਪਾਂ ਨਿਕਲ ਜਾਣਾ।
ਜਿਹੜੀ ਹਰਿਮੰਦਰ ਸਾਹਿਬ ਦੀ ਫੋਟੋ ਆ ਜਿਹੜੀ ਘੱਟੇ ਨਾਲ ਭਰੀ ਪਈ ਆ।
ਬਣਾ ਲਿਆ,
ਹਾਂਜੀ।
ਧੰਦਾ ਬਣਾ ਲਿਆ ਤੇ
ਆੜ
ਉਹ ਬਾਬਾ ਜੀ ਦੇ ਸ਼ਬਦ ਲਿਖੇ ਜਿਹੜੀ ਫੋਟੋਆਂ ਤੇ ਉਹ ਪੈਰਾਂ 'ਚ ਪਏ ਆ।
ਗੱਲ ਤੇ ਸਾਰੀ ਇਹ ਹੈ।
ਅੱਛਾ ਤੁਸੀਂ
ਇਹ ਤਾਂ ਧੰਦਾ ਵਾ ਉਹਨਾਂ ਦਾ ਯਾਰ, ਇਹ ਉਹਨਾਂ ਦਾ ਬਿਜ਼ਨਸ ਆ। ਇਹ ਤਾਂ ਤੁਸੀਂ ਫੋਟੋਆਂ ਦੀ ਗੱਲ ਕਰਦੇ, ਉਹ ਪੋਥੀਆਂ ਨਹੀਂ ਵੇਚਦੇ ਆਪਾਂ ਦੁਕਾਨਾਂ ਦੇ ਉੱਤੇ।
ਅੱਛਾ, ਨਹੀਂ ਫਿਰ ਕਿੱਦਾਂ, ਫਿਰ ਮੈਂ ਭਾਈ ਸਾਹਿਬ ਨੂੰ ਪੁੱਛ ਲਾਂ ਫਿਰ ਅਹ ਫਿਰ ਕੱਲ ਦਾ ਲਾ ਲਈਏ।
ਆਹੋ ਆਹੋ, ਮੈਂ
ਆਹ ਦਰਬਾਰ ਸਾਹਿਬ ਦੁਕਾਨਾਂ ਨਹੀਂ ਜਿਹੜੀਆਂ ਪੋਥੀਆਂ ਵੇਚਦੇ ਆ, ਉਹਨਾਂ ਨੇ ਪੈਰਾਂ 'ਚ ਪੋਥੀਆਂ ਰੱਖੀਆਂ ਹੁੰਦੀਆਂ।
ਹਾਂਜੀ,
ਗੁਟਕੇ ਸਾਹਿਬ ਲਿਆਂਦੇ ਆ,
ਚਲੋ ਫਿਰ ਕਰ ਲਿਓ ਤੁਸੀਂ।
ਆ ਤੁਹਾਡੇ ਕੋਲ ਉਹਨੇ ਤਕਰੀਬ ਨੂੰ ਕਿਹਾ ਵਾ
ਆਹ ਵੇਖੋ ਤੁਸੀਂ
ਹੈਂ, ਹੁਣ ਚੱਲੇ ਜੇ?
ਮੈਂ ਤੁਹਾਨੂੰ ਗੁਟਕਾ ਸਾਹਿਬ ਲੈ ਕੇ ਆਏ ਆ, ਕਿੱਥੋਂ ਲੈ ਕੇ ਆਏ ਆ?
ਦਰਬਾਰ ਸਾਹਿਬ ਕੋਈ ਕਾਰਵਾਈ ਕਰੋ।
ਉਹ ਚਲੋ ਫਿਰ ਪੁੱਤ ਹੁਣ ਇਹ ਜ਼ਰੂਰੀ ਹੈ ਨਾ ਗੱਲ, ਤੁਹਾਨੂੰ ਪਤਾ
ਨਾਨਕ ਰੀਠਾ ਸਾਹਿਬ ਤੋਂ, ਰੀਠਾ
ਬਾਬਾ ਜੀ ਕਿੱਡੀ
ਮਹਾਰਾਜ ਦਾ।
ਸਾਹਿਬ ਤੋਂ। ਤੇ ਵਿੱਚ ਨਾਨਕ ਸਾਹਿਬ ਦੀ ਬਾਣੀ ਹੈ
ਵੱਡੀ ਗੱਲ ਆ ਵੀ ਸਾਰੀਆਂ ਦੁਕਾਨਾਂ ਤੋਂ
ਠੀਕ ਠੀਕ ਹੈ ਖਾਲਸਾ ਵਾਹਿਗੁਰੂ।
ਨੀ ਗੀ, ਇਕੱਤੀ ਤੋਂ ਤੀਹ ਤੋਂ ਲਾ ਕੇ ਤੇ ਇਕੱਤੀ ਤੱਕ,
ਚੁਕਾ ਦੇਣ।
ਫੜ ਕੇ ਜਿੰਨਾ
ਇਹ ਛੱਤੀ ਤੱਕ।
ਇੱਕ ਜਿਹਨੂੰ
ਮੈਂ ਵੀ ਅੱਗੇ ਪੜਨ ਦਿਆ।
ਲੈਣਾ ਉੱਥੋਂ ਲੈ।
ਲੋੜ ਆ, ਐਸਜੀਪੀਸੀ ਇੱਕ ਵੱਡਾ ਸਟੋਰ ਖੋਲੇ ਉੱਥੇ, ਉੱਥੇ ਸਿਸਟਮ ਕਰੇ ਵੀ ਜਿਹੜਾ ਸਰੂਪ ਜਿਹਨੂੰ ਚਾਹੀਦਾ, ਪੋਥੀ ਚਾਹੀਦੀ, ਗੁਟਕਾ ਚਾਹੀਦਾ, ਸਾਨੂੰ ਆਧਾਰ ਕਾਰਡ ਦੇਵੇ, ਪ੍ਰੂਫ ਦੇਵੇ ਤੇ ਫ੍ਰੀ
ਉੱਥੋਂ ਲੈ।
ਤੁਹਾਨੂੰ ਛਿੱਤਰਾਂ ਦੀ ਘਾਟ ਲੱਗੀ, ਸਾਡੇ ਹੋਰ ਕੋਈ ਗੱਲ ਨਹੀਂ ਹੈਗੀ।
ਲੈ ਜੇ।
ਇੱਥੇ ਮੋਨੇ ਘੋਨੇ ਪ੍ਰਿੰਟਿੰਗ ਪ੍ਰੈਸਾਂ ਛਾਪਦੇ ਆ ਗੁਰੂ ਗ੍ਰੰਥ ਸਾਹਿਬ
ਬਸ
ਆ ਇੱਧਰ ਦੇ ਦੇ ਨਹੀਂ ਸ਼੍ਰੋਮਣੀ
ਮਹਾਰਾਜ ਦੀਆਂ।
ਪਤਾ ਵਾ ਬਾਬੇ ਨੂੰ ਯਾਰ, ਸ਼੍ਰੋਮਣੀ ਕਮੇਟੀ ਜਿਹੜੀ
ਕਮੇਟੀ ਦੇ ਵਿੱਚ, ਸ਼੍ਰੋਮਣੀ ਕਮੇਟੀ ਦੀ ਜਿਹੜੀ
ਇੱਥੇ ਬੱਸ ਸਟੈਂਡ ਬੜੇ
ਨਾ ਨਾ
ਆ, ਜਿਹੜੇ
ਆ।
ਨਾ ਜਿੱਥੇ ਰਾਮਸਰ ਛਪਾਈ ਹੁੰਦੀ ਨਾ,
ਮਹਾਰਾਜ ਇਹਨਾਂ ਦਾ ਦੂਰ ਦੀ ਨਾ ਕਹੇ,
ਹਾਂ ਹਾਂ ਹਾਂ।
ਉੱਥੇ ਮੋਨੇ ਘੋਨੇ ਆ।
ਉੱਥੇ ਠੇਕੇ ਦਿੱਤੀ ਪ੍ਰੈਸ, ਇੰਨਾ ਬੇੜਾ ਗਰਕ ਹੋ ਗਿਆ ਸਾਡਾ ਸਾਡਾ। ਮੈਂ ਆਪਣਾ ਕਹਿ ਦੇਵਾਂ ਤੇ ਕੋਈ ਆਵਾਜ਼ ਨਹੀਂ ਉਠਾਉਂਦਾ ਜਥੇਬੰਦੀ, ਕੋਈ ਵੀ ਕੋਈ ਸੰਪਰਦਾ ਨਹੀਂ ਬੋਲਣ ਦੀ।
ਤੇ ਜਿਹੜੇ ਬੰਦੇ ਛਪਾਈ ਕਰਦੇ ਨਾ, ਉਹ ਤਮਾਕੂ ਬੀੜੀ ਸਿਗਰਟ ਸਭ ਯੂਜ਼ ਕਰਦੇ ਆ। ਨਹੀਂ ਠਾਉਣੇ, ਅਸੀਂ ਡੰਗ ਖਾ ਕੇ ਉਹਨੇ ਉੱਥੋਂ ਫਿਰ ਸਾਨੂੰ ਆਂਦੇ ਗੱਦਾਰ ਆ।
ਸ੍ਰੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਠੇਕੇ ਤੇ ਦਿੱਤੇ ਆ ਸ਼੍ਰੋਮਣੀ ਕਮੇਟੀ ਨੇ, ਪੁੱਛ ਲਓ।
ਦੱਸਿਆ ਤਾਂ ਹੈਗਾ ਬੰਦੇ ਨੇ ਆਪਾਂ ਨੂੰ ਸਾਰਾ ਕੁਝ ਚੇਤਾ ਹੀ ਆ ਤੁਹਾਨੂੰ।
ਸਾਡਾ ਆਪਦਾ ਤੇ ਇਹਨਾਂ ਦਾ ਮੇਰਾ ਕਰ ਗਿਆ ਰਾਤ ਚਾਰ ਘੰਟੇ ਸਾਨੂੰ ਇੱਥੇ ਪਾਲਕੀ ਸਾਹਿਬ ਡੀਕਦੇ ਆ, ਸਾਨੂੰ ਪਤਾ ਹੀ ਨਹੀਂ।
ਉਹ ਵਾਹਿਗੁਰੂ। ਇਹ ਪਾ
ਇੱਥੇ ਦੇ ਪ੍ਰਕਾਸ਼।
ਬਾਬਾ ਦੀਪ ਸਿੰਘ ਦੇ ਸਥਾਨ ਤੇ ਵੇਖਿਆ ਮਹਾਰਾਜ ਦੇ ਕੱਲਾ ਕੱਲਾ ਬਲੰਗਾ ਸਾਹਿਬ ਬਣਿਆ ਉੱਪਰ, ਉਹ ਧੰਨ ਗੁਰੂ ਗ੍ਰੰਥ ਸਾਹਿਬ ਜੀ ਆ, ਉੱਤੇ ਸੋਫਾ ਵਾਲਾ ਬਣਿਆ ਵਾ।
ਹਾਂਜੀ,
ਜਿਹੜਾ ਦਿੱਤਾ ਖਾਂ ਉਹਦੀ ਅਸੀਂ ਬੇਇੱਜ਼ਤੀ ਕਰਦੇ, ਘਰ ਸੱਦ ਕੇ ਫਿਰ ਪ੍ਰਾਹੁਣੇ ਜੀ ਦਾ ਬੇਇੱਜ਼ਤੀ ਨਹੀਂ ਕਰਨ ਵਾਲੀ ਗੱਲ ਉਦਾਂ ਕਰਨ ਦਾ ਆ।
ਵਰਡ ਆਪਾਂ ਯੂਜ਼ ਕਰਦੇ ਨਾ, ਰੱਖਿਆ ਬਾਬਾ, ਰੱਖਿਆ
ਕਰਾਈਏ ਪਰਚਾ ਦਿੱਤੇ ਹੁਣ, ਪਰਚਾ ਕਰਾਈਏ, ਇਧਰ ਸਾਹਮਣੇ ਆ
ਬਾਬਾ, ਰੱਖਿਆ ਮਹਾਰਾਜ।
ਹੈ, ਕਰਾਈਏ ਪਰਚਾ।
ਨਹੀਂ, ਮਾਰ ਕਰੋ ਬਾਬਾ ਜੀ, ਮਾਰ ਕਰੋ।
ਹਾਂਜੀ, ਤੇ ਫਿਰ ਪਹਿਲਾਂ ਇਹਨਾਂ ਚਿਰ ਸਿੰਘਾਂ ਨੂੰ ਕਿਉਂ ਕਿਹਾ ਚਾਬੀ ਇੱਥੇ ਨਹੀਂ ਹੈਗੀ
ਨਹੀਂ, ਚਾਬੀ ਮੈਨੂੰ ਨਾ ਪੁੱਛ ਕੇ ਆਵਾਂ ਚਾਬੀ ਮੈਂ।
ਹੈ?
ਚਾਬੀ ਮੈਂ ਪੁੱਛ ਕੇ ਆਵਾਂ, ਫਿਰ ਦੁਕਾਨ ਤੇ ਨਹੀਂ ਆਈ, ਫਿਰ ਫੇਰ ਵੀ ਕਿਤੇ ਦੇਖੀ।
ਇਹ ਸਿੰਘ ਤੁਹਾਡੇ ਭਲੇ ਵਾਸਤੇ ਆਏ ਆ, ਸਹੀ ਸੱਚ।
ਹਾਂਜੀ।
ਉਹ ਮੈਂ ਤੇ ਆਪਣੇ ਮੂੰਹ ਤੇ ਚਪੇੜਾਂ ਮਾਰਦਾ ਵਾਂ, ਮੈਨੂੰ ਚਾਰ ਦਿਨ ਪੰਜ ਦਿਨ ਪਹਿਲਾਂ ਪਤਾ ਲੱਗਾ ਤੇ ਮੈਂ ਪੰਜ ਦਿਨ ਆਇਆ ਹੀ ਨਹੀਂ। ਮੈਂ ਤਾਂ ਮੈਂ ਮੇਰੇ ਕੋਲ ਲਾਂ ਤੇ ਮੇਰੇ ਤੇ ਜਿਹੜਾ ਮੈਂ ਨਹੀਂ ਆ ਸਕਿਆ ਪੰਜ ਦਿਨ।
ਮੇਰੇ ਤਾਂ ਮਾਤਾ ਢਿੱਲੀ ਹੋ ਗਈ ਤੇ ਮੇਰੇ ਕੋਲ ਪੈੜਾ ਉਧਰ ਹੋ ਗਿਆ। ਆ ਗਈ ਆ।
ਆਏ ਸੀ ਇੱਥੇ, ਕੀ ਗੱਲ ਹੋਈ ਸਰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਪਰਮਜੀਤ ਸਿੰਘ ਜੀ ਜਥੇ ਸਮੇਤ ਜਦੋਂ ਇੱਥੇ ਗੋਲਹੱਟੀ ਕਲਾਥ ਹਾਊਸ ਦੇ ਅੰਦਰ ਆਣ ਕੇ ਵੇਖਿਆ, ਇੱਥੇ ਧੰਨ ਗੁਰੂ ਗ੍ਰੰਥ ਸਾਹਿਬ ਛੋਟੇ ਜਿਹੇ ਕਮਰੇ ਦੇ ਵਿੱਚ, ਜਿਹਦੇ ਵਿੱਚ ਇਨਸਾਨ ਇਕੱਲਾ ਹੀ ਬਹਿ ਸਕਦਾ, ਪਰ ਇਹਨਾਂ ਨੇ ਉਹਨੂੰ ਵੀ ਸਟੋਰ ਬਣਾਇਆ ਹੋਇਆ ਹੈ। ਆਪਣਾ ਜਿੰਨਾ ਹੀ ਦੁਕਾਨ ਦਾ ਡਾਟਾ, ਕਿਤਾਬਾਂ, ਕਾਪੀਆਂ, ਇੱਟਾਂ ਉਹ ਮਹਾਰਾਜ ਦੇ ਪੀੜ੍ਹੇ ਸਾਹਿਬ ਦੇ ਥੱਲੇ ਰੱਖੀਆਂ ਹੋਈਆਂ ਸਨ। ਉਹ ਯਾਨੀ ਕਿ ਵੇਖਣ ਦੇ ਜੇ ਜੇ ਵੇਖ ਕੇ ਬਰਦਾਸ਼ਤ ਕਰਨ ਦੇ ਯੋਗ ਨਹੀਂ ਸੀ। ਇਹ ਜਦੋਂ ਇੱਥੇ ਪਹੁੰਚੇ ਨੇ, ਇਹਨਾਂ ਨੇ ਉਲਟਾ ਪ੍ਰਸ਼ਾਸਨ ਨੂੰ ਇਹ ਗੱਲ ਕਹਿਤੀ ਕਿ ਇਹ ਕਬਜ਼ਾ ਕਰਨ ਵਾਸਤੇ ਨਿਹੰਗ ਸਿੰਘ ਇੱਥੇ ਆਏ ਆ, ਜਿਹੜੇ ਕੇਵਲ ਗੁਰੂ ਗ੍ਰੰਥ ਸਾਹਿਬ ਸਤਿਕਾਰ ਵਾਸਤੇ ਇੱਥੇ ਆਏ ਸਨ। ਜਦੋਂ ਸਤਿਗੁਰਾਂ ਦਾ ਪ੍ਰਕਾਸ਼ ਵੇਖਿਆ, ਬਹੁਤ ਘਟਾ, ਜਿਹੜੇ ਰੁਮਾਲੇ ਸਾਹਿਬ ਮਿੱਟੀ ਨਾਲ ਲਿਬੜੇ ਪਏ ਸਨ, ਜਿਹੜੇ ਅਸੀਂ ਸਾਹਮਣੇ ਸੰਗਤ ਦੇ ਲਿਆਉਂਦੇ, ਪਰ ਸੰਗਤ ਨੇ ਆਵਾਜ਼ ਨਹੀਂ ਉਠਾਉਣੀ, ਕਿਉਂਕਿ ਇੱਥੇ ਜਦੋਂ ਸ਼੍ਰੋਮਣੀ ਕਮੇਟੀ ਨਾਲ ਗੱਲ ਕੀਤੀ ਹੈ ਕਿ ਆਪਣੀ ਪਾਲਕੀ ਸਾਹਿਬ ਤੇ ਪ੍ਰਚਾਰਕ ਲੈ ਕੇ ਆਓ, ਤੇ ਚਾਰ ਘੰਟੇ ਹੋ ਗਏ ਗਰਮੀ ਦੇ ਵਿੱਚ ਇਹ ਜਥਾ ਜਿਹੜਾ ਇੱਥੇ ਹਾਜ਼ਰ ਆ ਗੁਰੂ ਦੀ ਸੇਵਾ ਵਾਸਤੇ। ਪਰ ਵੇਖੋ, ਅੱਜ ਜੇ ਅਸੀਂ ਪੁਲਿਸ ਨੂੰ ਕਾਲ ਕਰਦੇ ਹਾਂ ਤੇ ਪੁਲਿਸ ਤੁਰੰਤ ਉਸ ਵੇਲੇ ਪਹੁੰਚ ਜਾਂਦੀ ਗੱਡੀ ਲੈ ਕੇ। ਕੀ ਸ਼੍ਰੋਮਣੀ ਕਮੇਟੀ ਨੇ ਅਜੇ ਤੱਕ ਇਹ ਡਾਟਾ ਜਿਹੜਾ ਵਾ, ਇਹ ਸ੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਲੈ ਕੇ ਵੀ ਆਏ ਨੇ, ਇਹ ਕੋਈ ਨੇਪਾਲ ਤੋਂ ਨਹੀਂ ਆਇਆ, ਇਹ ਸ਼੍ਰੋਮਣੀ ਕਮੇਟੀ ਦੀ ਪ੍ਰੈਸ ਵੱਲੋਂ ਤੇ ਰਾਮਸਰ ਤੋਂ ਲੈ ਕੇ ਆਏ ਧੰਨ ਗੁਰੂ ਗ੍ਰੰਥ ਸਾਹਿਬ ਜੀ।
ਇਹ ਬਾਪੂ ਜੀ ਰਾਮਸਰ ਤੋਂ ਲੈ ਕੇ ਆਏ ਆ ਦੋ ਹਜ਼ਾਰ ਸੱਤ ਵਿੱਚ ਪ੍ਰਕਾਸ਼।
ਵੇਖੋ, ਪਹਿਲਾਂ ਕਹਿੰਦੇ ਕਿ ਮੈਂਬਰ ਸਾਹਿਬ ਪੜਤਾਲ ਕਰੂਗਾ, ਸਾਈਨ ਕਰੂਗਾ ਤੇ ਪ੍ਰਚਾਰਕ ਪੜਤਾਲ ਕਰੂਗਾ।
ਹੂੰ
ਕਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਲੈ ਕੇ ਆਏ ਨੇ, ਕਿਹੜੇ ਮੈਂਬਰ ਨੇ ਤੇ ਕਿਹੜੇ ਪ੍ਰਚਾਰਕ ਨੇ? ਇੱਥੇ ਗੱਲ ਹੈ ਕਿ ਫਰਮਾਇਸ਼, ਕਿਉਂਕਿ ਸਾਨੂੰ ਪਤਾ ਕਿ ਇਹ ਜਦੋਂ ਧਾਰਮਿਕ ਦੇ ਕੋਈ ਵੀ ਧਾਰਮਿਕ ਲੋਕ ਇਹਨਾਂ ਨਾਲ ਜੁੜੇ ਹੋਏ ਨੇ, ਇਹਨਾਂ ਕੋਲੋਂ ਸੇਵਾ ਲੈਂਦੇ ਨੇ, ਤਾਂ ਕਰਕੇ ਬੋਲਦੇ ਨਹੀਂ। ਹੋਰ ਵੀ ਕਈਆਂ ਨੇ ਵੇਖੇ ਹੋਣਗੇ। ਇਹ ਕੇਵਲ ਉਹ ਸਿੰਘ ਨੇ ਜਿਹੜੇ ਗੁਰੂ ਸਾਹਿਬ ਦੀ ਗੱਲ ਕਰਦੇ ਤੇ ਨਾਲ ਜਿੱਥੇ ਕਿਤੇ ਪਤਾ ਲੱਗ ਜੇ ਕਿ ਬੇਅਦਬੀ ਹੁੰਦੀ, ਉੱਥੇ ਪਹੁੰਚ ਜਾਂਦੇ ਨੇ। ਮੇਰੀ ਬੇਨਤੀ ਆ ਕਿ ਇਹ ਅੱਜ ਸਾਡਾ ਇਕੱਲਿਆਂ ਦਾ ਫਰਜ਼ ਨਹੀਂ, ਅਸੀਂ ਸਾਰੇ ਜਿੰਨੇ ਵੀ ਹੈਗੇ ਸਿੰਘ ਕਿਰਤੀ ਸਿੱਖ ਹਾਂ, ਪਰ ਸਾਰੀਆਂ ਜਥੇਬੰਦੀਆਂ ਸੰਪਰਦਾਂ ਦਾ ਫਰਜ਼ ਹੈ। ਰੋਜ਼ ਸੋਸ਼ਲ ਮੀਡੀਆ ਦੇ ਉੱਤੇ ਕੋਈ ਨਾ ਕੋਈ ਗੱਲ ਆਉਂਦੀ ਹੈ ਜੋ ਦਰਬਾਰ ਸਾਹਿਬ ਦੇ ਬਿਲਕੁਲ ਜਾਣ ਵਾਲੇ ਰਸਤੇ ਤੇ ਆ, ਤੇ ਦਰਬਾਰ ਸਾਹਿਬ ਦੇ ਲਾਗੇ ਸ੍ਰੀ ਅਕਾਲ ਤਖਤ ਸਾਹਿਬ ਆ, ਸ੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮਨਾਮੇ ਜਾਰੀ ਹੁੰਦੇ ਨੇ, ਵੱਡਿਆਂ ਵੱਡਿਆਂ ਨੂੰ ਉੱਥੇ ਤਨਖਾਹਾਂ ਲਾਈਆਂ ਜਾਂਦੀਆਂ ਨੇ। ਵੇਖਦੇ ਹੁਣ ਕਿ ਇਹਨਾਂ ਬੰਦਿਆਂ ਨੂੰ ਕੀ ਧਾਰਮਿਕ ਸਜ਼ਾਵਾਂ ਲਾਉਂਦੇ ਨੇ। ਅਸੀਂ ਪ੍ਰਚਾਰਕ ਵੀ ਆਏ ਸਨ, ਉਹ ਇੱਥੇ ਆਣ ਕੇ ਗੋਗਲਾਂ ਨਾਲ ਮਿੱਟੀ ਝਾੜ ਜਾਂਦੇ ਨੇ, ਚਲ ਗਏ ਨੇ। ਇਹਨਾਂ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਉਹਨਾਂ ਵੱਲੋਂ ਹੋਣੀ ਚਾਹੀਦੀ ਸੀ, ਗਾਂਹ ਲੋਕਾਂ ਨੂੰ ਹੋਰ ਵੀ।
ਲੱਗਦਾ ਨਹੀਂ ਬਾਬਾ ਜੀ, ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਲੈਣ ਜਾਂਦੇ ਲੋਕੀ, ਉਹਨਾਂ ਦੇ ਪਿੱਛੇ ਪੁੱਛ ਪੜਤਾਲ ਕਰਨੀ ਚਾਹੀਦੀ ਚੱ- ਚੱਜ ਨਾਲ।
ਗੱਲ ਤੇ ਉਹੀ ਕਹਿ ਰਹੇ ਤੁਹਾਨੂੰ ਨਾ ਵੀ ਇੱਕ ਸਿਸਟਮ ਹੈ ਨਾ,
ਨਹੀਂ, ਜਦੋਂ ਬਾਦਲ ਪਰਿਵਾਰ ਨਾਲ ਸੰਬੰਧ ਹੋਣ ਵਾ, ਵੱਡੇ ਵੱਡੇ ਲੀਡਰਾਂ ਨਾਲ ਇਹਨਾਂ ਨਾਲ ਸੰਬੰਧ ਹੋਣ,
ਸਿਫਾਰਸ਼ਾਂ ਹੋਣ।
ਹਾਂਜੀ।
ਤੇ ਉਦੋਂ ਫਿਰ ਲੋੜ ਨਹੀਂ ਪੈਂਦੀ, ਉੱਥੇ ਫੋਨ ਜਾਣਾ ਕਰਨਾ ਚਾਹੀਦਾ ਇਹਨਾਂ ਦਾ। ਜੇ ਕਾਂਗਰਸ ਬੰਦੇ ਆ ਫਿਰ ਨਹੀਂ, ਫਿਰ ਕਾਂਗਰਸੀ ਬੰਦਿਆਂ ਨੂੰ ਜਿਹੜੇ ਉਹ ਵੱਡੇ ਵੱਡਿਆਂ ਦੇ ਕੋਈ ਨਾ ਕੋਈ ਵਿੱਚ ਅੰਦਰ ਖਾਤੇ ਅਕਾਲੀਆਂ ਦੇ ਸੰਬੰਧ, ਜਿਹੜੇ ਅਕਾਲੀਆਂ ਨਾਲ ਜੁੜੇ ਨੇ ਉਹ ਭਾਵੇਂ ਦਸ, ਪੰਜਾਹ, ਸੌ ਸ੍ਰੀ ਗੁਰੂ ਸਾਹਿਬ ਜਿੰਨੇ ਮਰਜ਼ੀ ਲੈ ਜਾਣ।
ਇਹ ਇੱਥੇ
ਮਤਲਬ ਜੇ ਕੋਈ ਸਿਫਾਰਸ਼ ਹੈ ਯਾਰ ਦੀ ਗੱਲ ਵੀ ਉਹ ਸਰੂਪ ਮਾਦਾ ਲਿਆ ਸਕਦਾ ਵਾ ਤੇ ਨਾ ਕੋਈ ਪੜਤਾਲ ਹੁੰਦੀ ਆ। ਤੇ ਜੇ ਇਹਨਾਂ ਨੂੰ ਇਹ ਗੱਲ ਕਹੀਏ ਵੀ ਇੱਕ ਜਗ੍ਹਾ ਪ੍ਰਕਾਸ਼ ਆ, ਬੇਅਦਬੀ ਹੋ ਰਹੀ ਹੈ, ਫਿਰ ਉਹਦੇ ਵਾਸਤੇ ਇਹਨਾਂ ਦਾ ਪ੍ਰੋਸੀਜਰ ਲੰਬਾ ਵਾ ਵੀ ਪਹਿਲਾਂ ਪੜਤਾਲ ਹੁੰਦੀ ਆ, ਫਿਰ ਗਾਂਹ ਦੀ ਗਾਂਹ ਗਾਂਹ ਦੀ ਗਾਂਹ ਗੱਲ ਚੱਲਦੀ ਆ। ਜਿਵੇਂ ਹੁਣ ਅੱਜ ਅਸੀਂ ਇੱਥੇ ਪਹੁੰਚੇ ਆ ਤੇ ਇੱਥੇ ਇਹਨਾਂ ਕੋਲ ਕਮਰੇ 'ਚ ਮਾਤਾ ਪ੍ਰਕਾਸ਼ ਸੀਗਾ ਨਾ, ਬੰਦ ਸੀ ਕਮਰਾ। ਚਲੋ ਅਸੀਂ ਖੁਲਵਾਇਆ, ਦੇਖਿਆ, ਜੋ ਵੀ ਸਰਕਾਰ ਮਾਤਾ ਕੀਤਾ, ਸ਼੍ਰੋਮਣੀ ਕਮੇਟੀ ਨੂੰ ਸੱਦਿਆ। ਪ੍ਰੋਸੀਜਰ ਕੀ ਉਹਨਾਂ ਦਾ? ਸਰੂਪ ਜਿਹੜਾ ਸਰੂਪ ਆ, ਇਹ ਬਜ਼ੁਰਗ ਲੈ- ਕਹਿੰਦੇ ਅਸੀਂ ਦਸ ਸਾਲ ਪਹਿਲਾਂ ਲੈ ਕੇ ਆਏ ਆ ਤੇ ਐਵੇਂ ਦੇ ਦਿੱਤਾ, ਦੁਕਾਨ 'ਚ ਪ੍ਰਕਾਸ਼ ਕਰਨ ਵਾਸਤੇ ਦੇ ਦਿੱਤਾ ਉਹਨਾਂ ਨੇ। ਸੋ ਇਹ ਚੀਜ਼ਾਂ ਸਾਨੂੰ ਦੇਖਣੀਆਂ ਪੈਣਗੀਆਂ ਵੀ ਥਾਂ ਥਾਂ ਦੀ ਜਿਹੜੀ ਘਾਟਾਂ ਨੇ ਸਾਡੀਆਂ ਸੰਸਥਾਵਾਂ ਨੂੰ ਦੂਰ ਕਰਨੀਆਂ ਚਾਹੀਦੀਆਂ ਵਾ। ਬਾਕੀ ਮੇਰੀ ਬੇਨਤੀ ਸੰਗਤ ਨੂੰ ਵੀ ਹੈ, ਜਿਨ੍ਹਾਂ ਦੇ ਘਰਾਂ 'ਚ ਪ੍ਰਕਾਸ਼ ਨੇ, ਦੁਕਾਨਾਂ 'ਚ ਪ੍ਰਕਾਸ਼ ਕੀਤੇ ਹੋਏ ਨੇ, ਆਪਣੇ ਨਿੱਜੀ ਮਫਾਦਾਂ ਵਾਸਤੇ ਲਾ ਲਓ ਜਾਂ ਕਾਹਦੇ ਵਾਸਤੇ ਲਾ ਲਓ। ਕਈ ਤਾਂ ਕਹਿੰਦੇ ਵੀ ਸਾਨੂੰ ਗੁਰੂ ਸਾਹਿਬ ਨਾਲ ਬੜਾ ਪ੍ਰੇਮ ਆ, ਅਸੀਂ ਤਾਂ ਘਰਾਂ 'ਚ ਪ੍ਰਕਾਸ਼ ਕੀਤੇ। ਭਾਵੇਂ ਗੁਆਂਢ 'ਚ ਗੁਰੂ ਘਰ ਹੋਵੇ, ਉੱਥੇ ਮੱਥਾ ਟੇਕਣ ਨਾ ਜਾਂਦੇ ਹੋਣ, ਪਰ ਘਰਾਂ 'ਚ ਪ੍ਰਕਾਸ਼ ਕੀਤੇ ਆਪਣੇ ਨੂੰ ਵੱਡਾ ਸਿੱਖ ਕਹਾਉਣ ਵਾਸਤੇ। ਸਤਿਕਾਰ ਹੈ ਨਹੀਂ, ਸੁਖਾਸਨ ਦੇ ਵਾਸਤੇ ਮਹਾਰਾਜ ਦੀ ਜਗ੍ਹਾ ਨਹੀਂ ਹੁੰਦੀ ਇਹਨਾਂ ਕੋਲ, ਇੱਕ ਪੀੜ੍ਹਾ ਸਾਹਿਬ ਨਹੀਂ ਬਣਾ ਸਕਦੇ ਤੇ ਗੱਲਾਂ ਅਸੀਂ ਵੱਡੀਆਂ ਵੱਡੀਆਂ ਕਰਦੇ ਹਾਂ। ਇਹ ਨਾ ਕਰੀਏ।
ਬਾਬਾ ਜੀ, ਵੇਖਣ ਨੂੰ ਲੱਗਦਾ ਉਹ ਵੀ ਸਾਰੇ ਸਿੱਖੀ ਪਰਿਵਾਰ ਤੋਂ ਬਿਲੋਂਗ ਕਰਦੇ ਆ।
ਸਿੱਖ ਪਰਿਵਾਰ, ਮੈਂ ਉਹੀ ਤਾਂ ਬੇਨਤੀ ਕਰਦਾ ਵੀ ਕੋਈ ਦੂਜਾ ਬੰਦਾ ਗਲਤੀ ਕਰੇ ਨਾ, ਸਮਝ ਆਉਂਦਾ, ਸਾਡੇ ਆਪਣੇ ਕਰੀ ਜਾਂਦੇ ਆ, ਸਿੱਖ ਹੀ ਕਰੀ ਜਾਂਦੇ ਆ।
ਪਰ ਸਿੱਖ ਦੇ ਘਰ ਬੱਚ- ਸਿੱਖ ਦੇ ਘਰ ਬੱਚਾ ਜਨਮ
ਗਲਤੀ ਨਹੀਂ ਕਰ ਰਹੇ, ਗੁਨਾਹ ਕਰ ਰਹੇ ਨੇ।
ਹੁਣ ਬਾਬਾ ਜੀ ਕੀ ਸਜ਼ਾ ਕੀਤੀ ਜਾਊਗੀ?
ਲੈ ਕੇ ਕਦੀ ਸਿੱਖ ਨਹੀਂ ਬਣਦਾ।
ਸਜ਼ਾ ਅਸੀਂ ਕੌਣ ਹੈ ਦੇਣ ਵਾਲੇ ਜੀ? ਅਸੀਂ ਤਾਂ ਅਰਦਾਸ ਕਰ ਸਕਦੇ ਹਾਂ ਵੀ ਮਹਾਰਾਜ ਇਹਨਾਂ ਨੂੰ ਸੁਮੱਤ ਬਖਸ਼ੇ, ਅਕਲ ਦੇਵੇ ਮਹਾਰਾਜ ਸਾਡੇ ਸਿੱਖਾਂ ਨੂੰ ਤੇ ਇਹੋ ਜਿਹੀਆਂ ਗਲਤੀਆਂ ਤੇ ਗੁਨਾਹ ਨਾ ਕਰਨ। ਬਾਕੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾਇਆ ਸੀਗਾ, ਉਹਨਾਂ ਦੇ ਵੱਲੋਂ ਹੁਣ ਸਰੂਪ ਮਹਾਰਾਜ ਰਾਮਸਰ ਸ਼ੋਭਿਤ ਕਰਨ ਤੋਂ ਬਾਅਦ ਆਉਣਗੇ, ਉਹ ਲਿਖਤੀ ਕਾਰਵਾਈ ਕਰਨਗੇ। ਧਾਰਮਿਕ ਜਿਹੜੀ ਇਹਨਾਂ ਤੇ ਕਿਹੜੀ ਕਾਰਵਾਈ ਬਣਦੀ ਉਹ ਦੇਖਦੇ ਕਿਹੜੀ ਕਰਵਾਉਂਦੇ ਆ।
ਠੀਕ।
ਗੱਡੀ ਲਿਆਂਦੀ ਜੇ?